ਅੱਜ ਅਸੀਂ ਇੱਥੇ ਆਏ ਹਾਂ ਹਵੇਲੀ ਹਵੇਲੀ ਆਏ ਹੋਏ ਹਾਂ, ਜਲੰਧਰ ਵਾਲੀ ਹਵੇਲੀ। ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੀਡੀਓ ਵਿੱਚ ਅੱਜ ਤੁਹਾਨੂੰ ਹਵੇਲੀ ਦੇ ਦਰਸ਼ਨ ਕਰਾਉਂਦੇ ਹਾਂ। ਆਓ ਜੀ, ਇਹ ਹੈ Haweli Jalandhar ਵਾਲੀ, ਇਹਦੀ ਤੁਹਾਨੂੰ ਅੱਜ ਸੈਰ ਕਰਾਉਂਦੇ ਹਾਂ। ਇੱਧਰ ਹਵੇਲੀ 'ਚ ਕੁਰਸੀ ਲੱਗੀ ਹੋਈ ਆ। ਇੱਧਰ ਆਹ ਸਾਰਾ ਹਵੇਲੀ ਦਾ ਦ੍ਰਿਸ਼ ਹੈ। ਸਾਰਾ ਚਾਰ ਚੁਫੇਰਾ ਹਵੇਲੀ ਦਾ। ਇੱਧਰ ਸਟੈਚੂ ਬਣੇ ਹੋਏ ਆ ਖੂਹੀ ਦੇ ਲਾਗੇ। ਤੇ ਇੱਧਰ ਬੋਰਡ ਲੱਗਾ ਹੋਇਆ ਹਵੇਲੀ ਦਾ। ਆਹ ਕੁਰਸੀ ਹਵੇਲੀ ਵਾਲੀ ਬਾਹਰ ਹੀ ਲੱਗੀ ਆ, ਬਹਿ ਕੇ ਫੋਟੋ ਵੀ ਖਿਚਾ ਖਿਚਾ ਸਕਦੇ ਜੇ। ਆਹ ਦੁਕਾਨ ਹੈਗੀ ਪਾਨ ਆਮ ਪਾਪੜ। ਇੱਧਰ ਹੈਗੀ ਜੂਸ ਵਾਲੀ, ਇੱਥੋਂ ਜੂਸ ਲੈ ਸਕਦੇ ਜੇ। ਤੇ ਇੱਧਰ ਛੋਲੇ ਪੂਰੀਆਂ, ਹੋਰ ਸਮਾਨ, ਸਮੋਸੇ, ਹਰ ਇੱਕ ਚੀਜ਼ ਜਿਹੜੀ ਆ ਇੱਥੋਂ ਮਿਲ ਜਾਂਦੀ ਹੈ। ਤੇ ਇੱਧਰ ਬਾਹਰ ਖਾਣ ਵਾਸਤੇ ਟੇਬਲ ਲੱਗੇ ਹੋਏ ਹਨ। ਇੱਧਰ ਟਰੈਕਟਰ ਵੀ ਹੈਗਾ ਜੇ, ਜੇ ਕਿਸੇ ਨੇ ਹੂਟਾ ਲੈਣਾ ਜਾਂ ਉੱਤੇ ਚੜ੍ਹ ਕੇ ਫੋਟੋ ਲਵਾਉਣੀ ਹੈ ਤਾਂ ਉਹ ਵੀ ਤੁਸੀਂ ਕਰ ਸਕਦੇ ਜੇ, ਆਪਣਾ ਇੰਜੋਏ ਜਿਹੜਾ ਇੰਜੋਏ ਕਰ ਸਕਦੇ ਜੇ ਇੱਥੇ। ਇੱਧਰ ਬਾਲਟੀ ਲੱਗੀ ਆ, ਉੱਤੇ ਕੁੱਟਣ ਵਾਲਾ ਵੇਲਣਾ ਵੀ ਹੈਗਾ ਜੇ। ਪਿੱਤਲ ਦੀਆਂ ਬਾਲਟੀਆਂ ਜੇ। ਆਹ ਹੁਣ ਅੰਦਰ ਲੈ ਚੱਲਦੇ ਹਾਂ, ਅੰਦਰ ਮੁਨੀਮ ਜੀ ਬੈਠੇ ਆ ਵਹੀ ਖਾਤਾ ਲੈ ਕੇ, ਉਹ ਤੁਹਾਡਾ ਲੇਖਾ ਜੋਖਾ ਜਿਹੜਾ ਉਹ ਸਾਰਾ ਇਹ ਕਰਦੇ ਆ। ਤੇ ਉਹ ਅੰਦਰ ਟਰੱਕ ਵਾੜਿਆ ਹੋਇਆ ਇਹਨਾਂ ਨੇ, ਤੇ ਅੰਦਰ ਵੀ ਖਾਣ ਵਾਲਾ ਰੈਸਟੋਰੈਂਟ ਬਣਿਆ ਹੋਇਆ। ਤੇ ਆਹ ਟਰੱਕ ਹੈਗਾ ਜੀ, ਡਰਾਈਵਰ ਸਾਹਿਬ ਵਿੱਚ ਬੈਠੇ ਆ। ਤੇ ਇੱਧਰ ਬਾਹਰ ਢੋਲ ਵਾਲਾ ਖਲੋਤਾ। ਵੀਡੀਓ ਦੀ ਸਮਾਪਤੀ ਹੈ ਜੀ।